ਸੋਤੋ ਨਮਸਕਾਰ ਮੈਂ ਸੰਜੀਵ ਜਿੰਦਲ ਤੁਸੀਂ ਦੇਖ ਰਹੇ ਹੋ ਕਿ ਵਰ ਮੇਰੇ ਰਾ ਦੀ ਬਦਮਾਸ਼ਾਂ ਦੇ ਇੰਨੇ ਕਿ ਜ਼ਿਆਦਾ ਹੌਸਲੇ ਬੁਲੰਦ ਹੋ ਚੁੱਕੇ ਆ ਕਿ ਪੁਲਿਸ ਪਾਰਟੀ ਦੇ ਉੱਤੇ ਵੀ ਉਹਨਾਂ ਵੱਲੋਂ ਹਥਿਆਰ ਚੁੱਕੇ ਜਾ ਰਹੇ ਤੇ ਉਹਨਾਂ ਉੱਤੇ ਕੋ ਵੱਡੀ ਕਾਰਵਾਈ ਕੀਤੀ ਗਈ ਹੈ ਇਹ ਪਿੰਡ ਰੈਕੇ ਗਲਾਂ ਦੀ ਜਿੱਥੇ ਕੀ ਅੱਜ ਮੇਲੇ ਦੇ ਵਿੱਚ ਦੋ ਧਿਰਾਂ ਦੇ ਵਿੱਚ ਹੋਈ ਲੜਾਈ ਲੜਾਈ ਦੇ ਦੌਰਾਨ ਤੇ ਜਦੋਂ ਪੁਲਿਸ ਪਾਰਟੀ ਪਹੁੰਚੀ ਤੇ ਪੁਲਿਸ ਪਾਰਟੀ ਦੇ ਥਾਣਾ ਮੁਖੀ ਦੇ ਉੱਤੇ ਵੀ ਤੇਜ਼ ਤਾਰ ਹਥਿਆਰਾਂ ਨਾਲ ਹਮਲਾ ਕਰਕੇ ਜ਼ਖਮੀ ਕੀਤਾ ਤੇ ਉਹਨਾਂ ਦੇ ਨਾਲ ਪੋਰਵੀ ਪੁਲਿਸ ਪਾਰਟੀ ਕੋਈ ਜ਼ਖਮੀ-ਜ਼ਖਮੀਆਂ ਨੂੰ ਸਿਵਲ ਹਸਪਤਾਲ ਬਠਿੰਡਾ ਦੇ ਵਿੱਚ ਲੈ ਕੇ ਆਏ ਅਤੇ थाना ਮੁਖੀ ਦੀ ਹਾਲਤ ਜਿਆਦਾ ਖਰਾਬ ਹੋਣ ਦੇ ਕਰਕੇ ਉਹਨਾਂ ਨੂੰ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਉਣਾ ਪਿਆ ਜਿੱਥੇ ਉਹਨਾਂ ਦੀ ਸਰਜਰੀ ਕੀਤੀ ਜਾ ਰਹੀ ਹੈ ਔਰ ਮਾਨਯੋਗ ਐਸਐਸਪੀ ਬਠਿੰਡਾ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਆਹ ਸੁਣਵਾਨਿਆ ਮੈਡਮ ਐਸਐਸਪੀ ਦੀ ਜ਼ੁਬਾਨੀ ਕੀ ਕਹਿਣਾ ਉਹਨਾਂ ਦਾ ਦਾ ਨਾ ਮੇਲਾ ਹੁੰਦਾ ਮਨੀਸ਼ ਦਾਸ ਦਾ ਬਲੀ ਸਿੰਘ ਜੀ ਦਾ ਪਿੰਡ ਰਾਈ ਦੇ ਕਲਾ ਜਿਹੜਾ ਨੰਦਗੜ ਥਾਣੇ 'ਚ ਫਿਰਦਾ ਉੱਥੇ ਮੇਲਾ ਚੱਲ ਰਿਹਾ ਸੀਗਾ ਤੇ ਸਾਡੇ ਨੰਦਗੜ ਥਾਣੇ ਦੇ ਉੱਤੇ ਗਸ਼ਤਰੀ ਸਿੰਘ ਜੀ ਨੂੰ ਮੰਟੇ ਲਾਇਲ ਆਰਡਰ ਤੇ ਉਹਨੂੰ ਪਤਾ ਲੱਗਿਆ ਕਿ ਮੇਲੇ ਦੇ ਦੌਰਾਨ ਨੇੜੇ-ਨੇੜੇ ਮੁਟਿਆਲੀ ਦੋ ਗੁੱਟਾਂ ਦੀ ਕਿਸੇ ਗੱਲ ਤੇ ਬਹਿਸ-ਵਾਦ ਹੋ ਰਿਹਾ ਜਿਹਦੇ ਵਿੱਚ ਆਪਸ 'ਚ ਹੁੱਲੜਬਾਜ਼ੀ ਚੱਲ ਰਹੀ ਹੈ ਤੇ ਥਾਣੇ 'ਚ ਜਦੋਂ ਇਨਫੋਰਮੇਸ਼ਨ ਆਈ ਤਾਂ ਐਸਐਚਓ ਸਾਹਿਬ ਵੀ ਉਸ ਏਰੀਆ 'ਚ ਚਲੇ ਗਏ ਸੀ ਪਰ ਉਸ ਤੇ ਕਾਫੀ ਹਜੂਮ ਕੁਝ ਕਿਸੇ ਸ਼ਹਿਰ ਨੰਬਰਦਾਰ ਹੈਗੇ ਉਹਨਾਂ ਦੇ ਘਰ 'ਚ ਇਨਫੋਰਮੇਸ਼ਨ ਆਈ ਕਿ ਕੋਈ ਫੋਨੂਲਾ ਦਾ ਮੁੰਡਾ ਉਸ ਘਰ 'ਚ ਵੜ ਗਿਆ ਤੇ ਜੋ ਕਹਿ ਰਹੇ ਕਿ ਸ਼ਹਿਰ ਤੋਂ ਜਾਣਦੇ ਵੀ ਨਹੀਂ ਸੀ ਪਰ ਜਿਹੜਾ ਬਾਹਰ ਹਜੂਮ ਇਕੱਠਾ ਹੋਇਆ ਸੀ ਉਹ ਕਹਿ ਰਹੇ ਸੀ ਕਿ ਉਸ ਮੁੰਡੇ ਨੂੰ ਕਰੋ ਬਾਹਰ ਕੱਢੋ ਔਰ ਐਸ ਪਰ ਇਨਫੋਰਮੇਸ਼ਨ ਉਸ ਬਲਵਿੰਦਰ ਨੰਬਰਦਾਰ ਸ਼ਹਿਰ ਤੋਂ ਦਾ ਨਾਮ ਹੈ ਉਹਨਾਂ ਨੇ ਗੇਟ ਬੰਦ ਕਰ ਲੇ ਸੀ ਤੇ ਐਸ ਐਚ ਓ ਨੂੰ ਇਨਫੋਰਮੇਸ਼ਨ ਸੀ ਕਿ ਉਹ ਸਾਰੇ ਲੋਕ ਉਹਨਾਂ ਦੇ ਕਰਤੀ ਕੰਦਾ ਟੱਪ ਕੇ ਵੜਨ ਦੀ ਕੋਸ਼ਿਸ਼ ਕਰ ਰਹੇ ਉਸ ਬੰਦੇ ਨੂੰ ਕੱਢਣ ਲਈ ਤੇ ਜਦੋਂ ਸਾਡੀ ਪੁਲਿਸ ਪਾਟੀ ਲੈਡ ਬਾਈ ਐਸ ਐਚ ਓ ਨੰਦਗੜ ਇੰਸਪੈਕਟਰ ਰਵਿੰਦਰ ਸਿੰਘ ਉਹਨਾਂ ਨੇ ਹਜੂਮ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ بار بار ਦੱਸਿਆ ਵੀ ਲਾਅ ਐਂਡ ਆਰਡਰ ਨਾ ਖਰਾਬ ਕਰੋ ਬਟ ਕਿਸੇ ਨੇ ਉਹਨਾਂ ਦੀ ਗੱਲ ਨਹੀਂ ਸੁਣੀ ਤੇ ਉਹ ਦੇਖਦੇ ਦੇਖੇ ਉੱਥੇ ਜਿਹੜੇ ਬਾਹਰ ਲੋਕ ਸਿਗੇ ਉਹਨਾਂ ਨੇ ਇੱਟਾਂ ਰੋੜੇ ਮਾਰਨੇ ਸ਼ੁਰੂ ਕਰ ਦਿੱਤੇ ਪੁਲਿਸ ਪਾਰਟੀ ਤੇ ਤੇ ਉੱਥੇ ਕਾਫੀ ਗੱਡੀਆਂ ਵੀ ਸੀ ਸਾਡੀ ਪੁਲਿਸ ਦੀ ਗੱਡੀ ਵੀ ਸੀ ਤੇ ਉਹਨਾਂ ਕੋਲ ਕਈ ਤਰ੍ਹਾਂ ਦੇ ਮਾਰੂ ਹਥਿਆਰ ਵੀ ਸੀਗੇ ਜੋ ਇੱਕ ਸਾਡਾ ਜਿਹੜਾ ਐਸ ਐਚ ਯੂ ਅਨੰਦਗੜ੍ਹ ਇਨਸਪੈਕਟਰ ਉਹਨਾਂ ਨੂੰ ਸ਼ਾਇਦ ਕੋਈ ਕਿਰਪਾਨ ਟਾਈਪ ਦੀ ਕੋਈ ਤਿੱਖੀ ਚੀਜ਼ ਉਹਨਾਂ ਤੇ ਲੈਫਟ ਹੈਂਡ ਤੇ ਵੱਜੀ ਹੈ ਜਿਸ ਦੇ ਨਾਲ ਉਹਨਾਂ ਨੂੰ ਡੂੰਗਾ ਕੱਟ ਵੱਜਿਆ ਤੇ ਦੋ ਹੋਰ ਮੁਲਾਜ਼ਮ ਵੀ ਇੱਕ ਜਿਹੜੇ ਇੱਥੇ ਸਿਵਲ ਹਸਪੀਟਲ ਦਾਖਲ ਹੈ ਉਹਨਾਂ ਦੇ 60 ਤੇ ਸੌਰੀ ਸਿਰ ਤੇ 60 ਵਜੀ ਹੈ ਥੋੜੀ ਨਾ ਜੋ ਸੋਜੂਛ ਹੈ ਦੋ ਤਿੰਨ ਇੰਜਰੀਜ਼ ਹੈ ਔਰ ਐਸ ਐਚਓ ਨੂੰ ਸ਼ਾਰਪ ਇੰਜਰੀ ਹੈ ਤੇ ਇੱਕ ਹੋਰ ਮੁਲਾਜ਼ਮ ਉਹਨਾਂ ਨੂੰ ਵੀ ਸਿੰਪਲ ਸੱਟਾਂ ਲੱਗੀਆਂ ਇਹਨਾਂ ਸਾਰਿਆਂ ਨੂੰ ਸੱਟਾਂ ਲੱਗੀਆਂ ਤੇ ਇਹ ਲੋਅ ਐਂਡ ਆਰਡਰ ਸਿਚੁਏਸ਼ਨ ਕੰਟਰੋਲ ਕਰਨ ਲਈ ਮੌਕੇ ਤੇ ਦੋ ਜਿਹੜੇ ਖਾੜੇ ਦੇ ਐਸਆਈ ਸੀਗੇ ਉਹਨਾਂ ਨੂੰ ਗਰਾਉਂਡ ਨੂੰ ਡਿਸਪਰਸ ਕਰਨ ਲਈ ਹਵਾਈ ਫਾਇਰ ਵੀ ਕਰਨੇ ਪਏ ਔਰ ਮਾਈ ਲਾਠੀ ਚਾਰਜ ਵੀ ਕਰਨਾ ਪਿਆ ਤੇ ਥਾਣੇ ਦੀ ਟੀਮ ਨੇ ਉਸ ਤੋਂ ਬਾਅਦ ਸਾਨੂੰ ਲੋਕਲ ਮੈਨੂ ਤੇ ਆਪਣੇ ਏਰੀਆ ਡੀਐਸਪੀ ਨੂੰ ਵੀ ਬੁਲਾ ਲਿਆ ਸੀ ਤੇ ਇਸ ਤਰ੍ਹਾਂ ਇਹਨਾਂ ਨੇ ਜੋ ਮੌਕੇ ਤੇ ਦੋ ਬਟਾਂ ਦੀ ਲੜਾਈ ਤੇ ਚਰਚੇ ਇਹ ਗੱਲ ਨਹੀਂ ਬੱਧੀ ਕਿ ਸਾਡੇ ਮੁਲਾਜ਼ਮਾਂ ਨੂੰ ਵੀ ਸੱਟਾਂ ਮਜੀਆ ਬਟ ਸਟਿਲ ਉਹਨਾਂ ਨੇ ਹਰ ਸਾਰੀ ਪੂਰੀ ਕੌਂਸ਼ੀਅਸਲੀ ਵਰਤਦੇ ਹੋਏ ਲਾਅ ਐਂਡ ਆਰਡਰ ਦਾ ਸਿਚੁਏਸ਼ਨ ਨੂੰ ਕਾਬੂ ਪਾਇਆ ਬਟ ਇਹਨਾਂ ਨੂੰ ਸੱਟਾਂ ਲੱਗੀਆਂ ਤੇ ਸਾਡੀ ਟੀਮ ਉਹਨਾਂ ਨੂੰ ਹਸਪੀਟਲ ਲੈ ਆਈ ਸੀਗੀ ਔਰ ਜਿਹੜੇ ਐਸਐਚਓ ਰਵਿੰਦਰ ਸਿੰਘ ਉਹਨਾਂ ਦੇ ਧਿਆਨ ਤੇ ਅਸੀਂ ਐਫਆਈਆਰ ਨੰਬਰ 91 ਅੰਡਰ ਸੈਕਸ਼ਨ ਜੋ ਪੁਰਾਣੇ ਆਈਪੀਸੀ ਚ 307 3253 96 332 323 148 155 472 ਦੇ ਜਿਹੜੇ ਇਕੁਇਲੈਂਟ ਵੀਐਨਐਸ ਦੇ ਸੈਕਸ਼ਨਸ ਹੈ ਉਹਦੇ ਤਹਿਤ ਦਰਜ ਕੀਤਾ ਇਹਦੇ ਚ ਸੱਤ ਦੋਸ਼ੀ ਹੈ ਤੇ ਉਹ ਬਾਈ ਨੇਮ ਹੈਗੇ ਉਹ ਸਾਰੇ ਰਾਇਕੇ ਕਲਾ ਦੇ ਹੈ ਤੇ ਕੁਝ ਅਣਪਛਾਤੇ ਤੇ ਹੁਣ ਤੱਕ ਦੀ ਅਪਡੇਟ ਜਿਹੜੇ ਮੇਨ ਦੋਸ਼ੀ ਉਹਨਾਂ ਚੋਂ ਤਿੰਨ ਨੂੰ ਅਸੀਂ ਹੁਣ ਤੱਕ ਕਾਬੂ ਕਰ ਲਿਆ ਤੇ ਸਾਡੇ ਸੀਆਈਏ ਔਰ ਲੋਕਲ ਸਬਡਿਵੀਜ਼ਨ ਦੀ ਟੀਮਾਂ ਲਾਈਆਂ ਜਿਹੜੀ ਕੰਟੀਨਿਊਸ ਰੇਡ ਕਰ ਰਹੀ ਹੈ ਸੋ ਦੱਟ ਅਸੀਂ ਬਾਕੀ ਦੋਸ਼ੀਆਂ ਨੂੰ ਅਰੈਸਟ ਕਰਦੇ ਹਾਂ ਕਿੰਨੇ ਜਿਹੜੇ ਨੇ ਹਵਾਈ ਫਾਇਰ ਚਲਾਉਣੇ ਪਰ ਪੁਲਿਸ ਨੂੰ ਬਚਾ ਲਿਆ ਜੋ ਇਨਫੋਰਮੇਸ਼ਨ ਮਿਲੀ ਹੈ ਜੀ ਮੈਨੂੰ ਆਈ ਥਿੰਕ 10 ਤੋਂ 15 ਹਵਾਈ ਫਾਇਰ ਚੱਕੜਾ ਕਾਰਨ ਸਮਝਦਾ ਜਿਹੜੇ ਦੋ ਦਰਾਂ ਦੇ ਬਚਾ ਲਿਆ ਆਪਸ ਵਿੱਚ ਮੁੰਡਿਆਂ ਦੀ ਕੋਈ ਲੜਾਈ ਹੋਈ ਹੈ ਜੀ ਤਾਂ ਇੱਕ ਮੁੰਡਾ ਕਿਸੇ ਦੇ ਘਰ ਪੜ ਗਿਆ ਸੀ ਤਾਂ ਦੂਜੀ ਪਾਰਟੀ ਕਹ ਰਹੀ ਸੀ ਕਿ ਉਹਨੂੰ ਬਾਹਰ ਕੱਢੋ ਤੇ ਉਸੇ ਗਲਤੀ ਉੱਤੇ ਮਡੀਕਟ ਨੂੰ ਹੁੰਦੀ ਗਈ ਤੇ ਉਸ ਤੋਂ ਬਾਅਦ ਇਨਫੋਰਮੇਸ਼ਨ ਆਈ ਕਿ ਬਹੁਤ ਜ਼ਿਆਦਾ ਹਜੂਮੇ ਕਟਰਾ ਹੋਏ ਹਾਲਾਤ ਕਿ ਮੈਂ ਨਹੀਂ ਹੁਣ ਇਹਨਾਂ ਦੇ ਜਿਹੜੇ ਮੁਲਾਜ਼ਮ ਨੇ ਮੈਨੂੰ ਮਿਲ ਕੇ ਆਏ ਮੈਂ ਜੀ ਐਸ ਐਚਓ ਸਾਹਿਬ ਨੂੰ ਮਿਲ ਕੇ ਆਈ ਹਾਂ ਉਹ ਇਸ ਟਾਈਮ ਕੋਸਮੋ ਕੋਸਮੋਸ ਹਸਪੀਟਲ ਪ੍ਰਾਈਵੇਟ ਉੱਤੇ ਹੈਗੇ ਮਾਰੀ ਕਿ ਉਹ ਪਲਾਸਟਿਕ ਦੀ ਸਰਜਰੀ ਹੋਈ ਹੈ ਬਿਕਾਜ਼ ਉਹਨਾਂ ਦੇ ਲੈਫਟ ਆਰਮ 'ਚ ਕਾਫੀ ਜ਼ਿਆਦਾ ਟੁੰਗਾ ਜਿਹੜਾ ਕੱਟ ਲੱਗ ਗਿਆ ਤੇ ਮੈਂ ਡਾਕਟਰ ਸਾਹਿਬ ਨੂੰ ਮਿਲੀ ਹਾਂ ਦੱਸਦੇ ਸੀ ਕਿ ਉਹਨਾਂ ਦੀ ਡਰਬਸ ਜਿਹੜੀਆਂ ਕੱਟ ਗਈਆਂ ਔਰ ਉਹਨਾਂ ਨੇ ਸੋ ਟੋਲ ਕੇ ਵਧੀਆ ਸਰਜਰੀ ਹੋ ਗਈ ਹੈ ਬਟ ਐਟ ਲੀਸਟ ਆਈ ਨੂੰ ਮਿਲਣਾ ਤਾਂ ਹੋ ਲੱਗੇਗਾ ਰਿਕਵਰ ਹੋਣਗੇ ਜਿਹੜੇ ਐਸਆਈ ਬਲਵਿੰਦਰ ਹੈ ਉਹ ਤਾਂ ਸਿਵਲ ਹਸਪੀਟਲ ਹੈ ਉਹਨਾਂ ਦੇ ਬਲੰਟ ਸਟਾਫ ਹੈ ਬਟ ਸਟਿਲ ਸਾਡੀ ਫੋਰਸ ਮੰਡ ਹੈ ਕਿ ਜਦੋਂ ਸਾਡੀ ਫੋਰਸ ਨੇ ਇਨੀ ਮਿਹਨਤ ਨਾਲ ਬਹੁਤ ਕਟ ਗਿੰਟੀ ਚੈਨੀ ਸਾਰੇ ਬੰਦਿਆਂ ਨੂੰ ਡਿਸਪੋਜ਼ ਕੀਤਾ ਸੋ ਵੀ ਹਵ ਟੂ ਬੀ